ਜਿਹੜੇ ਆਪੇ ਬਣੇ ਜਥੇਦਾਰ ਨੇ, ਆਪੇ ਬਣੇ ਧਰਮ ਦੇ ਠੇਕੇਦਾਰ ਨੇ, ਉਹ ਨੀਤੀਆਂ ਉਹਨਾਂ ਨੂੰ ਸ਼ਹੀਦੀਆਂ ਨਾਲ ਕੋਈ ਫਰਕ ਨਹੀਂ। ਉਹਨਾਂ ਨੂੰ ਸ਼ਹੀਦੀਆਂ ਨਾਲ, ਉਹਨਾਂ ਤੇ ਜਦੋਂ ਕੋਈ ਇਲਜ਼ਾਮ ਲੱਗਦਾ ਤਾਂ ਤੁਸੀਂ ਦੇਖਿਆ ਹੋਊਗਾ ਉਹਨਾਂ ਨੇ ਇਹ ਨਹੀਂ ਵਿਚਾਰਨਾ ਵੀ ਇਹ ਸ਼ਹੀਦੀ ਸ਼ਹੀਦਾਂ ਦੇ ਦਿਨ ਚੱਲਦੇ ਆ, ਇਹ ਪਿੰਦਰਵਾੜਾ ਚੱਲਦਾ, ਇਹ ਸਾਹਿਬ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਇਸ ਮਹੀਨੇ ਪਰਿਵਾਰ ਵਿਛੜਿਆ ਸੀਗਾ। ਉਹਨਾਂ ਨੂੰ ਇਹਨਾਂ ਚੀਜ਼ਾਂ ਨਾਲ ਕੋਈ ਨਹੀਂ, ਉਹ ਕਹਿੰਦੇ ਵੀ ਅਸੀਂ ਲੋਕਾਂ ਦੀਆਂ ਅੱਖਾਂ 'ਚ ਸਹੀ ਸਾਬਤ ਹੋਈਏ, ਉਹਨਾਂ ਨੂੰ ਮੁੱਲ ਨਹੀਂ ਹੈਗਾ।
ਤੁਹਾਨੂੰ ਤੁਹਾਨੂੰ ਲੱਗਦਾ ਪਿਛਲੇ ਦਿਨਾਂ 'ਚ ਜਿਸ ਤਰ੍ਹਾਂ ਦਾ ਮਾਹੌਲ ਰਿਹਾ, ਸੰਤ ਸਮਾਜ ਨੂੰ ਇਕੱਠਾ ਹੋਣਾ ਪਿਆ, ਬਾਬਿਆਂ ਦੇ ਉੱਤੇ ਐਲੀਗੇਸ਼ਨ ਲੱਗੇ, ਇੱਕ ਪਾਸੇ ਉਹ ਮਹਾਨ ਸ਼ਹਾਦਤ, ਇੱਕ ਪਾਸੇ ਉਹ ਕੁਰਬਾਨੀਆਂ, ਇੱਕ ਪਾਸੇ ਸਾਹਿਬਜ਼ਾਦਿਆਂ ਨੇ ਇਸ ਤਰ੍ਹਾਂ ਦੇ ਸਟੈਂਡਰਡ ਸੈੱਟ ਕੀਤੇ ਸਿੱਖਾਂ ਵਾਸਤੇ ਜਿਹਦਾ ਕੋਈ ਜਿਹਦਾ ਬਦਲ ਹੀ ਨਹੀਂ ਹੈ ਕੋਈ ਦੁਨੀਆ ਦੇ ਵਿੱਚ, ਔਰ ਦੂਜੇ ਪਾਸੇ ਅੱਜ ਕੌਮ ਦੇ ਉਹ ਹਾਲਾਤ ਕਿ ਮਤਲਬ ਸਾਡੇ ਸੰਤਾਂ ਤੇ ਜਨਾਨੀਬਾਜ਼ੀ ਦੇ ਦੋਸ਼ ਤੱਕ ਲੱਗ ਜਾਣ, ਕੀ ਅੱਜ ਉਹ ਸਾਹਿਬਜ਼ਾਦੇ ਇਹ ਸਭ ਦੇਖ ਕੇ ਉਹਨਾਂ ਦਾ ਦਿਲ ਨਹੀਂ ਦੁਖਦਾ?
ਜੀ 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 ਹੂੰ।